ਮੈਂ ਨਾ ਰਾਤ ਪ੍ਰੋਫੈਸਰ ਗੁਰਭਜਨ ਗਿੱਲ ਹੋਰਾਂ ਦੇ ਨਾਲ ਗੱਲ ਕਰ ਰਿਹਾ ਸੀ ਤੇ ਉਹ ਉਹ ਤੁਹਾਡੇ ਬਾਰੇ ਜ਼ਿਕਰ ਹੋਇਆ, ਨੇੜੇ ਰਹਿੰਦੇ।
ਜੀ। ਹਾਂਜੀ, ਉਹ ਸਾਡੇ ਨੇੜੇ ਹੀ ਇੱਥੇ ਰਹਿੰਦੇ
ਉਹਨਾਂ ਨੇ ਇੱਕ ਬੜੀ ਸੋਹਣੀ ਗੱਲ ਤੁਹਾਡੇ ਬਾਰੇ ਮੇਰੇ ਧਿਆਨ ਚ ਲਿਆਂਦੀ। ਕਹਿੰਦੇ ਵੀ ਰਵਿੰਦਰ ਦੀ ਇੱਕ ਖੂਬੀ ਰਹੀ ਹੈ ਕਿ ਇਹਨੇ ਗੀਤਕਾਰ ਦੀ ਸ਼ਕਲ ਜਾਂ ਉਹਦਾ ਨਾਮ ਵੇਖ ਕੇ ਗੀਤ ਨਹੀਂ ਗਾਇਆ, ਕਿ ਲਿਰਿਕਸ ਵੇਖ ਕੇ ਗੀਤ ਗਾਇਆ, ਤੇ ਕਹਿੰਦੇ ਜਿਹੜਾ ਚੁਣਿਆ ਉਹ ਹਿੱਟ ਹੋਇਆ।
ਹੂੰ ਜੀ
ਉਹ ਮੈਨੂੰ ਦੱਸ ਰਹੇ ਸੀ ਕਿਸੇ ਪ੍ਰਵਾਸੀ ਪੰਜਾਬੀ ਦਾ ਵੀ ਤੁਸੀਂ ਗੀਤ ਰਿਕਾਰਡ ਕੀਤਾ ਸੀ, ਉਹ ਕਿੱਸਾ ਸੁਣਾਓਗੇ?
ਜੀ। ਉਹ ਐਨ ਐਸ ਚੌਬੇ ਸੀਗੇ।
ਹੂੰ
ਉਹ ਗਾਣਾ ਸੀਗਾ ਪੁੱਤਾਂ ਪੁੱਤਾਂ ਵਿੱਚ ਹੋਇਆ ਬਟਵਾਰਾ, ਕੱਲੀ ਕੱਲੀ ਚੀਜ਼ ਵੰਡ ਲਈ, ਲੋਕੀ ਦੇਖਦੇ ਤਬਾਹੀ ਦਾ ਨਜ਼ਾਰਾ।
ਅੱਛਾ,
ਬਹੁਤ ਸੋਹਣਾ ਲਿਖਿਆ ਹੋਇਆ ਸੀ।
ਹਾਂ
ਇੱਕ ਪੁੱਤ ਹਿੱਸੇ ਪਿਓ ਤੇ ਦੂਜੇ ਹਿੱਸੇ ਮਾਂ ਗਈ, ਤੱਕਿਆ ਜਿਹਨੇ ਵੀ ਉਹਦੀ ਅੱਖ ਸ਼ਰਮਾ ਗਈ, ਹਨਾ।
ਹਾਂ ਜੀ
ਪੁੱਤ ਮਾਂ ਦੀ ਮਮਤਾ ਦਾ ਹਤਿਆਰਾ, ਕੱਲੀ ਕੱਲੀ ਚੀਜ਼ ਵੰਡ ਲਈ, ਲੋਕੀ ਦੇਖਦੇ ਤਬਾਹੀ ਦਾ ਨਜ਼ਾਰਾ।
ਹੂੰ ਓਕੇ।
ਸੋ ਉਹ ਇੱਥੇ ਇੰਜੀਨੀਅਰ ਸੀਗੇ ਆਪਣੇ ਹੀਰੋ ਸਾਈਕਲ ਦੇ ਵਿੱਚ।
ਹੂੰ
ਸੋ ਉਹ ਗਾਣਾ ਉਹ ਉਹ ਲੈ ਕੇ ਆਏ ਮੇਰੇ ਕੋਲੇ ਤੇ ਮੈਂ ਉਹ ਜਸਵਾਲ ਸਾਹਿਬ ਨਾਲ ਸਾਂਝਾ ਕੀਤਾ, ਤਾਂ ਉਹ ਉਹਨਾਂ ਨੂੰ ਵੀ ਇਹੋ ਜਿਹੀਆਂ ਚੀਜ਼ਾਂ ਉਹ ਕਦੇ ਤਾਂ ਘਰ ਘਰ ਦੀ ਕਹਾਣੀ ਆ, ਤੋ ਬਈ ਇਹ ਕਿਸੇ ਪੰਜਾਬੀ ਤੋਂ ਨਹੀਂ ਲਿਖ ਹੋਇਆ ਯਾਰ, ਇਹ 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 ਬੰਦੇ ਨੇ ਕਿੱਧਰੋਂ ਚੱਕ ਕੇ ਲਿਖਤਾ।
ਹੂੰ
ਕਿਉਂਕਿ ਚਲੋ ਕਲਚਰ ਤਾਂ ਸਾਰੀ ਹੈ, ਇਹ ਜ਼ਰੂਰੀ ਨਹੀਂ ਪੰਜਾਬ 'ਚ ਹੀ ਘਰ ਵੰਡ ਹੁੰਦੇ ਆ, ਉਹ ਤਾਂ ਜਿੱਥੋਂ ਦੇ ਉਹ ਸੀਗੇ ਮੇਰੇ ਖਿਆਲ ਬਿਹਾਰ ਦੇ ਜਾਂ ਯੂਪੀ ਦੇ ਸੀਗੇ ਉਹ, ਤੇ ਉੱਥੇ ਵੀ ਬਟਵਾਰੇ ਤਾਂ ਹੁੰਦੇ ਹੀ ਹੋਣਗੇ। ਉਹਨਾਂ ਨੇ ਤਾਂ ਆਪਣੀ ਸਟੋਰੀ ਲਿਖੀ ਹੋਣੀ, ਉਹ ਲੱਗਦੀ ਹਰ ਥਾਂ ਦੀ ਹੁੰਦੀ ਹੈ ਫਿਰ।
ਹੂੰ
ਸੋ ਪਰ ਉਹ ਬੜਾ ਇਮੋਸ਼ਨਲ ਤੇ ਬੜਾ ਸਹੀ, ਮਤਲਬ ਇੱਥੇ ਉਹਨਾਂ ਦਾ ਬਲਕਿ ਮੋਹਨ ਸਿੰਘ ਮੇਲੇ 'ਤੇ ਜਸਵਾਲ ਸਾਹਿਬ ਨੇ ਸਨਮਾਨ ਕੀਤਾ ਫਿਰ ਉਹ ਇੱਦਾਂ ਹੀ ਫੜ ਕੇ ਉਹਨੂੰ ਉਹਨਾਂ ਨੂੰ ਮੈਂ ਮਿਲਾਇਆ ਹੀ ਉੱਥੇ, ਪੂਰਾ ਮੇਲਾ ਚੱਲੇ, ਕੋਈ ਤਗੜੇ ਸਿੰਗਰ ਕੋਈ ਗਾ ਰਹੇ ਸੀਗੇ ਮੂਹਰੇ, ਲੱਖਾਂ ਦਾ ਇਕੱਠ, ਅਤੇ ਉਹਨਾਂ ਨੂੰ ਮੈਂ ਪਿੱਛੇ ਮਿਲਾਇਆ।
ਅੱਛਾ।
ਮੈਂ ਕਿਹਾ ਜੀ ਇਹ ਚੋਬੇ ਜੀ ਨੇ ਜਿਹੜੇ ਉਹ ਜਿਨ੍ਹਾਂ ਨੇ ਬਟਵਾ। ਉਹ ਕਹਿੰਦੇ ਆ ਜਾ ਆ ਜਾ ਆ ਜਾ, ਤੂੰ ਉਹਨੂੰ ਬਾਂਹ ਫੜ ਕੇ ਨਾਲ ਹੀ ਸਟੇਜ 'ਤੇ ਲੈ ਕੇ ਵਿੱਚ ਹੀ ਅਖਾੜਾ ਬੰਦ ਕਰਤਾ। ਉਦੋਂ ਲੋਕਾਂ ਨੂੰ ਕਹਿ ਕੂ ਕੇ ਵੀ ਇਹ ਦੇਖੋ ਆਪਣੇ ਨਹੀਂ ਕਿਸੇ ਨੇ ਲਿਖਿਆ, ਇਹ ਆਪਣੀ ਕਹਾਣੀ ਆ। ਔਰ ਉਹਨਾਂ ਤੋਂ ਹੀ ਗਵਾਇਆ ਉੱਥੇ, ਗਵਾਇਆ ਮਤਲਬ ਉਹਨਾਂ ਨੇ ਪੜ੍ਹ ਕੇ ਸੁਣਾਇਆ ਉਹ ਵੀ ਹਿੰਦੀ ਦੇ ਵਿੱਚ ਜਿਵੇਂ ਜਿੰਨਾ ਕੁ ਬੋਲਦੇ ਸੀ, ਅਤੇ ਉਹ ਬੜਾ ਸਾਰਾ ਮੋਮੈਂਟ ਉਹਦੇ ਸਿਰ 'ਤੇ ਰੱਖ ਕੇ ਵੀ ਤੂੰ ਸਾਡੀ ਗੱਲ ਕੀਤੀ ਅਤੇ ਉਹਦਾ ਮਾਣ ਸਨਮਾਨ ਕੀਤਾ।
ਹੂੰ ਸਾਡੇ ਸਕੂਲ 'ਚ ਬਾਲ ਸਭਾ ਲੱਗਦੀ ਹੁੰਦੀ ਸੀ ਤਾਂ ਮੈਂ ਤੁਹਾਡਾ ਗੀਤ ਗਾਉਂਦਾ ਰਿਹਾ ਸ਼ਨੀਵਾਰ।
ਸੁਣਿਆ ਨਹੀਂ ਕਿਤੇ, ਫਿਰ ਅੱਜ ਸੁਣ ਹੀ ਲਿਆ।
ਨਹੀਂ ਚਲੋ ਮੈਂ ਤਾਂ ਬੇਸੁਰਾ ਕਲਾਕਾਰ ਸੀ, ਤੇ ਤੁਹਾਡਾ ਗੀਤ ਸੀ ਨਿੰਮੀ ਨਿੰਮੀ ਤਾਰਿਆਂ ਦੀ ਲੋ, ਇੱਕ ਪਾਸੇ ਦੀਵਾ ਬਲੇ ਦੂਜੇ ਪਾਸੇ ਮੈਂ ਤੇ ਮੇਰਾ ਉਹ।
ਨਾਲ ਸਾਰਿਆਂ ਨੂੰ ਪਤਾ ਲੱਗ ਜੀ ਸੋਢੀ ਸਾਹਿਬ ਵੀ ਗਾਉਂਦੇ ਆ ਜੀ।
ਉਹ ਗੀਤ ਤੁਹਾਡੇ ਕੋਲ ਕਿਵੇਂ ਪਹੁੰਚਦਾ ਤੇ ਉਹਦੀ ਕਹਾਣੀ ਸੁਣੋ।
ਉਹ ਪਾਲਾ ਰਾਜੇਵਾਲੀਆ ਹੋਰਾਂ ਦਾ ਲਿਖਿਆ ਹੋਇਆ, ਬੜੇ ਲਿਟਰੇਰੀ ਜੇ ਗਾਣੇ ਆ ਉਹਨਾਂ ਦੇ। ਇੱਕ ਉਹਨਾਂ ਦਾ ਗੀਤ ਇਹਦੇ ਤੋਂ ਪਹਿਲਾਂ ਆਪਾਂ ਪੜ੍ਹਨ ਨਾਨਕੇ ਲਾਤੀ 'ਚ ਕੀਤਾ ਸੀ, ਚੱਕ ਚਰਖਾ ਨੀ ਮਾਏ ਮੈਂ ਹੋਰ ਨਹੀਂ ਕੱਤਣਾ, ਤੰਦ ਤੋੜਦੀਆਂ ਉਹਦੀਆਂ ਯਾਦਾਂ ਜਿਹਨੇ ਖੋਹ ਲਿਆ ਹੱਸਣਾ, ਨੀ ਮੈਂ ਹੋਰ ਨਹੀਂ ਕੱਤਣਾ।
ਹੂੰ ਹੂੰ
ਉਹ ਇੱਦਾਂ ਦੇ ਮਤਲਬ ਤਸ਼ਬੀਹਾਂ ਆਈਆਂ ਵਾਲੇ। ਇੱਕ ਉਹਨਾਂ ਦਾ ਗੀਤ ਅਸੀਂ ਹੋਰ ਰਿਕਾਰਡ ਕੀਤਾ ਸੀ, ਦੇ ਦਿਲਾਸਾ ਮਿੱਠੇ ਦੁੱਧ ਦਾ ਕਿਵੇਂ ਵੇ ਜ਼ਹਿਰ ਪਿਆਈ ਦਾ, ਬੇਦਰਦਾ ਤੂੰ ਸਾਨੂੰ ਵੀ ਦੱਸ ਜਾ ਕਿਵੇਂ ਕਿਸੇ ਨੂੰ ਭੁੱਲ ਜਾਈਦਾ।
ਹਾਂਜੀ ਹੂੰ ਜੀ।
ਦੱਸ।
ਸ਼ਬਦ ਇਹਦੇ ਵੀ ਬੜੇ ਕਮਾਲ ਹੈ ਕਿ ਮੈਂ ਮਾਹੀ ਵੱਲ ਉਹ ਮੇਰੇ ਵੱਲ ਰੀਝਾਂ ਲਾ ਲਾ ਤੱਕੇ।
ਹਾਂਜੀ, ਮਤਲਬ ਉਹਨਾਂ ਦੇ ਉਹਨਾਂ ਦੀ ਸਟਾਈਲ ਆ ਇੱਦਾਂ ਦਾ ਹੀ ਲਿਖਦੇ ਆ ਉਹ।
ਹਾਂ,
ਸੋ ਉਹ ਫਾਈਨ ਟੋਨ ਦੇ ਵਿੱਚ ਉਹਨਾਂ ਨਾਲ ਮੇਰਾ ਮੇਲ ਹੋਇਆ। ਸੋ ਉਦੋਂ ਇਹ ਗਾਣੇ ਅਸੀਂ ਉੱਥੇ ਉੱਥੋਂ ਦਾ ਹੀ।
ਵੱਡੀ ਗੱਲ ਇਹ ਹੈ ਰੋਮਾਂਟਿਕ ਲਿਖਣਾ ਤੇ ਲਿਖਣਾ ਵੀ ਬੜੀ ਸੱਭਿਅਕ ਭਾਸ਼ਾ 'ਚ, ਇਹ ਬੜੀ ਕਮਾਲ ਦੀ ਗੱਲ ਸੀ।
ਹੂੰ ਹੂੰ
ਹੂੰ ਬਹੁਤ ਗੀਤ ਵੀ।
ਇਹ ਤਾਂ ਹੁਣ ਦੇਖੋ ਇਹ ਗੀਤ ਮੈਨੂੰ ਤਾਂ ਆਪਾਂ ਨੂੰ ਤਾਂ ਇਦਾਂ ਹੀ ਲੱਗਦਾ ਵੀ ਪੂਰਾ ਰੋਮਾਂਟਿਕ ਹੈ ਨਾ, ਅਸੀਂ ਤਾਂ ਉਸ ਢੰਗ ਨਾਲ, ਪਰ ਇਹਨੂੰ ਲਿਟਰੇਰੀ ਬੰਦਿਆਂ ਨੂੰ ਇਹ ਬੜਾ ਲਿਟਰੇਰੀ ਗਾਣਾ ਲੱਗਦਾ ਕਿ ਯਾਰ ਹਾਂ ਵੀ ਇਹ ਬੜਾ ਯਾਰ ਇਹ ਤਾਂ ਤੁਸੀਂ
ਲਿਟਰੇਰੀ ਗਾਣਾ ਲੱਗਦਾ ਹੈ, ਉਹ ਸ਼ਬਦ ਬੜੇ ਕਮਾਲ ਦੇ ਆ ਉਹਦੇ 'ਚ। ਹਾਂ, ਲਾਈਨ ਨਾਲ ਤੁਕ ਨਾਲ ਤੁਕ ਆਉਣਾ, ਕਿਵੇਂ ਮਿਲਾਈ ਹੈ, ਕਿਵੇਂ ਕੰਪੈਰੀਜ਼ਨ ਕੀਤਾ ਚੀਜ਼ਾਂ ਦਾ। ਲਿਟਰੇਚਰ ਦਾ ਪ੍ਰਭਾਵ ਮੈਨੂੰ ਲੱਗਦਾ ਹੈ ਤੁਹਾਡੇ ਕੰਟੈਂਟ ਤੇ ਕਾਫੀ ਪੜ੍ਹਦੇ ਹੋ।
ਮੈਨੂੰ ਹੈਗਾ, ਮੈਂ ਕਿਉਂਕਿ ਉਹ ਤਾਂ ਜਿੰਨਾ ਪੜ੍ਹਦਾ ਜਾਂ ਮੈਂ ਸੁਣਦਾ ਜ਼ਿਆਦਾ ਆ।